ਰੋਂਡੀ ਨਾ ਕਰਵੇ ਤੇ
ਹੁਣ ਸ਼ੂਗਰ ਹੋ ਜਾਣਾ ਈ।
ਭੁੱਲ।
ਸੁਖਵੀਰ, ਦੇਖ ਕੇ ਥੋੜਾ ਜਿਹਾ ਕਰਾਈ।
ਲੈ ਮੈਂ ਕਰਾਂ।
ਅੱਜ ਨਹੀਂ, ਅੱਜ ਦਾ ਸੁਖਵੀਰ ਨੇ ਖੁੱਲੇ ਦਿਲ ਨਾਲ ਚੱਲਣਾ ਕੰਮ ਹੈ, ਖੁੱਲੇ ਦਿਲ ਨਾਲ।
ਹਾਂ, ਖੁੱਲਾ ਦਿਲ ਨਾਲ, ਬਹੁਤ ਖੁੱਲਾ ਦਿਲ ਲੋ।
ਹਾਂ ਮਾਤਾ, ਇਹਨੂੰ ਕਹਿ ਦੇ ਮਾੜਾ ਜਿਹਾ, ਸਿਖਾ ਦੇ ਆਪਣੀ ਧੀ ਨੂੰ ਕੁਛ। ਅੱਜ ਤੇਰੇ ਸਾਹਮਣੇ ਹੀ ਦੇਖ ਲੈ ਕਿਆ ਕਰਦੀ ਮੇਰੇ ਨਾਲ ਇਹ।
ਘੱਟ ਪਾ।
ਕੱਟ ਪਾ ਆ, ਹੋਰ ਘਟਾ ਪਾ ਲੈ।
ਲੰਗਰ ਆ ਗਿਆ ਜੀ, ਦਾਲ ਮੱਖਣੀ ਆ ਗਈ ਦੇ ਤੇ ਕਿਆ ਕਿਆ, ਮੈਨੂੰ ਤਾਂ ਰਾਇਤਾ ਵੀ ਲੱਗਦਾ ਵਿੱਚ ਤੁਹਾਡਾ, ਪਾਲਕ ਪਨੀਰ, ਕਿਹੜਾ ਕਿਹੜਾ ਪਨੀਰ ਪਤਾ ਨਹੀਂ ਯਾਰ ਕਿਆ ਕਿਆ ਇਹ ਕਿਆ ਕਿਆ ਖਾ ਕੇ ਹਾਜ਼ਮ ਕਰੀ ਜਾਂਦਾ ਸਾਡਾ ਮਹਿਤਾ, ਇਹਦਾ ਸਾਨੂੰ ਵੀ ਨਹੀਂ ਪਤਾ ਹੈਗਾ।
ਕਰਨ ਵੇਟ ਕਰ।
ਹਾਂ, ਤੇ ਸਾਰੀ ਫੈਮਿਲੀ ਜੀ ਹੁਣ।
ਫਿਰ ਆਈ ਜੀ।
ਠੀਕ ਆ ਮਾਤਾ, ਬਸ ਹੁਣ ਰਾਮਗੜ੍ਹ ਚਲੇ ਜਾਈਂ ਵੀ ਛੱਡ ਕੇ ਵਿੱਕੀ ਇਹਨਾਂ ਨੂੰ,
ਤੁਸੀਂ ਮਾੜਾ ਜਿਹਾ
ਹਾਂ ਹਾਂ,
ਅਸੀਂ ਉਰੀ ਖੜਦੇ 2-4 ਮਿੰਟ ਹਲ ਆ ਲੈਣ ਦੇ ਬਾਹਰ ਦੀ, ਤੂੰ ਇਹਨਾਂ ਨੂੰ ਛੱਡਿਆ ਮਾੜਾ ਜਿਹਾ ਜਾ ਕੇ। ਹਾਂ ਹਾਂ,
ਤੁਸੀਂ ਥੋੜੇ ਜਿਹੇ ਫੋਟੋ ਸ਼ੂਟ ਕਰੋ, ਮੈਂ ਤੁਹਾਡੇ ਪੇਕੇ ਸਹੁਰੇ ਨੂੰ ਛੱਡ ਕੇ ਆਉਣੀ
ਬਸ ਠੀਕ ਆ, ਇਹਦੇ ਪੇਕਿਆਂ ਨੂੰ ਛੱਡਿਆ ਹੀ, ਮੇਰੇ ਸਹੁਰੇ ਨੂੰ ਨਾ ਛੱਡ ਕੇ ਆਈ।
ਮੈਂ ਪੇਕੇ ਨੂੰ ਛੱਡੇ ਆਉਣੀ।
ਹਾਂ,
ਚਲ ਠੀਕ ਹੈ।
ਚਲੋ ਬੈਠੋ।
ਕੋਈ ਨਾ, ਮੇਰੇ ਪੇਕੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਿਛਲੇ ਬਲੌਗ 'ਚ ਤੁਸੀਂ ਦੇਖਿਆ ਵੀ ਬਾਈ ਦੀ ਮੈਰਿਜ ਐਨੀਵਰਸਰੀ ਮਨਾਉਣ ਅਸੀਂ ਘਰ ਤੇ ਤਾਂ ਨਿਕਲਿਆ ਏ, ਤੇ ਹੁਣ ਪਹੁੰਚ ਗਏ ਜੀ ਰੈਸਟੋਰੈਂਟ ਕਹਿ ਲਓ ਚਾਹੇ ਢਾਬਾ ਕਹਿ ਲਓ, ਪਰ ਲੁੱਕ ਬਹੁਤ ਵਧੀਆ, ਸ਼ਾਂਤਮਈ ਇਲਾਕਾ ਹੈ। ਤੇ ਹੁਣ ਸਾਰੀ ਫੈਮਿਲੀ ਖੜੀ ਹੈ ਜੀ ਮੇਰੀ ਵੇਟ 'ਚ ਵੀ। ਮੈਂ ਹੁਣ ਕੈਮਰਾ ਔਨ ਕਰ ਲਿਆ, ਕੈਮਰੇ ਦੇ ਵਿੱਚ ਪਹਿਲਾਂ ਮਿਲਾਉਂਦਾ ਜੀ ਬਾਈ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿਹੜੇ ਹਾਜ਼ਰੀਆਂ ਲਵਾ ਰਹੇ ਹੋ ਇਸ ਸਮੇਂ ਵੀਡੀਓ ਦੇ ਵਿੱਚ, ਮੇਰੇ ਨਿਮਾਣੇ ਜੇ ਦਾ ਜਿਹੜਾ ਅੱਜ ਮੈਰਿਜ ਐਨੀਵਰਸਰੀ ਹੈ, ਤੁਹਾਡੀਆਂ ਬਹੁਤ ਸਾਰੀਆਂ ਦੁਆਵਾਂ ਮੈਂ ਦੇਖ ਰਿਹਾ। ਪਿਛਲੇ ਬਲੌਗ ਦੇ ਵਿੱਚ ਤੁਸੀਂ ਬਹੁਤ ਸਾਰਿਆਂ ਨੇ ਵੈਲ ਵਿਸ਼ਿਜ਼ ਦਿੱਤੀਆਂ ਸਾਨੂੰ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਵੀ ਤੁਸੀਂ ਦਿਓਗੇ ਵੈਲ ਵਿਸ਼ਿਜ਼। ਤੇ ਹੁਣ ਸਾਰੀ ਫੈਮਿਲੀ ਹੈ, ਮੇਰਾ ਸਹੁਰਾ ਪਰਿਵਾਰ ਵੀ ਵਿਦ ਤੇ ਮੇਰਾ ਪਰਿਵਾਰ ਸਾਰਾ ਹੀ। ਹੁਣ ਅਸੀਂ ਖਾਣਾ ਖੂਣਾ ਖਾਵਾਂਗੇ ਇੱਥੇ। ਤੇ ਮੇਰੇ ਸਾਲਾ ਸਾਹਿਬ ਕੇਕ ਲੈ ਕੇ ਆਏ ਹੈ, ਕਿਆ ਬਾਤ ਹੈ। ਨਾਲੇ ਸ਼ੂਗਰ ਹੈ ਸਾਨੂੰ, ਫੇਰ ਨਹੀਂ ਹਟਦਾ ਮੁੰਡਾ, ਕਹਿੰਦਾ ਨਾ ਜੀਜੇ ਇੱਦਾਂ ਨਹੀਂ ਹੋ ਸਕਦਾ, ਇਹ ਤਾਂ ਕੰਮ ਹੋਣਾ
ਤੈਨੂੰ ਸ਼ੂਗਰ ਕਿਵੇਂ ਠੀਕ ਹੋ ਜੂ?
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ।
ਹੀ ਹੋਣਾ ਹੈ।
ਮੈਂ ਜੀਜੇ ਦੀ ਲੱਗਿਆ ਜੀ ਗੱਲ ਕੱਟਣ।
ਹਾਂ
ਜਿੱਥੇ ਖੁਸ਼ੀ ਹੋਵੇ ਉੱਥੇ ਮਿੱਠਾ ਨਾ ਹੋਵੇ, ਬਣਦਾ ਨਾ ਜੀ?
ਆਹ ਮਿੱਠਾ ਬਣਦਾ ਬਣਦਾ ਬਣਦਾ
ਸ਼ਗਨ ਤਾਂ ਬਣਦਾ। ਇਹਦਾ ਮਤਲਬ ਇਹ ਥੋੜੀ ਵੀ ਹੁਣ ਤੁਹਾਨੂੰ ਅਸੀਂ ਪਲੇਟਾਂ ਭਰ ਭਰ ਦੇਣ ਲੱਗੇ ਆ, ਅਸੀਂ ਬਸ ਮਾੜਾ ਚਮਚਾ ਲਾ ਲਾ ਕੇ ਦੇਈ
ਨਹੀਂ ਦਊਂਗੇ ਥੋੜਾ
ਉਹ ਕਹਿੰਦੇ ਤਾਂ ਜੀਜਾ ਅੱਜ ਜ਼ਿਆਦਾ ਨਹੀਂ, ਊਂ ਵੀ ਕਹਿੰਦੇ ਜੀਜਾ ਜ਼ਿਆਦਾ ਕੌੜਾ ਕੌੜਾ ਬੋਲਦਾ ਹੈ।
ਜਾਣਾ, ਥੋੜਾ ਸ਼ਗਨ ਬਣਾਈ ਜਾਣਾ।
ਉਹ ਕਹਿੰਦੇ ਮਿੱਠਾ ਖਿਲਾ ਦੀ।
ਤਾਂ ਕਰਕੇ ਮਿੱਠਾ ਖਾਣਾ ਪੈਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ।
ਹਾਂ ਹਾਂ
ਇਸ ਤਰ੍ਹਾਂ ਹੀ ਖੁਸ਼ੀਆਂ ਦਾ ਮਾਹੌਲ ਬਣਿਆ ਰਹੇ ਹਰੇਕ ਘਰ ਦੇ ਵਿੱਚ, ਹਰੇਕ ਫੈਮਿਲੀ ਆਪਣੇ ਹਰੇਕ ਮਤਲਬ ਕਿ ਬਰਥਡੇ ਹੋ ਗਿਆ, ਕੋਈ ਵੀ ਖੁਸ਼ੀਆਂ ਦਾ ਤਿਉਹਾਰ ਮਨਾਉਂਦੀ ਰਹੇ।
ਚਲੋ।
ਹਾਂ, ਇਹਦੇ ਨਾਲ।
ਆ ਜਾ ਵੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਭੈਣ, ਪਹਿਲਾਂ ਤਾਂ ਤੈਨੂੰ ਫੇਰ ਬਹੁਤ ਬਹੁਤ ਮੁਬਾਰਕਾਂ ਤੇਰੇ ਵਿਆਹ ਦੀਆਂ।
Thank you ਜੀ, thank you ਜੀ, ਤੁਹਾਨੂੰ ਵੀ ਬਹੁਤ ਬਹੁਤ।
ਸਾਡੇ ਵੀ ਕਿਸਮਤ ਚ ਆਇਆ ਤੁਹਾਡਾ ਵਿਆਹ ਦੇਖਣਾ।
ਨਿਆਣਿਆਂ ਦਾ ਆਪਣਾ ਤਾਂ ਚਲੋ ਆਉਣਾ ਹੀ ਆਉਣਾ, ਨਿਆਣਿਆਂ ਦਾ ਵੀ ਨਿਆਣੇ ਕਹਿੰਦੇ ਡੈਡੀ ਅਸੀਂ ਤੇਰਾ ਵਿਆਹ ਨਹੀਂ ਦੇਖਿਆ, ਹੁਣ ਦੇਖ ਲਓ ਜਿਹੜਾ ਦੇਖਣਾ ਉਹ ਰੱਜ ਕੇ
ਹਾਂ
ਬੀਬੀ ਨੂੰ ਮਿਲਾ ਦਿਓ ਜੀ।
ਦੇਖਣਾ ਕਰ ਲਓ।
ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀ ਮੇਰੀ ਸੁਖਵੀਰ ਕੌਰ ਦਾ ਅੱਜ ਦੇ ਦਿਨ ਵਿਆਹ ਤਾ ਜੀ, ਉਹਦੀ ਅੱਜ ਖੁਸ਼ੀ ਮਨਾਉਣ ਲੱਗੇ ਹਾਂ।
ਵਿਆਹ ਹੈ।
ਮਹਾਰਾਜ ਸਭ ਨੂੰ ਖੁਸ਼ੀਆਂ ਦੇ ਟੀਮ ਲਿਆਵੇ, ਤੰਦਰੁਸਤੀ ਰੱਖੇ ਤੁਹਾਨੂੰ ਸਾਰਿਆਂ।
ਚਲੋ ਫਿਰ ਅੰਦਰ ਹੁਣ ਦੇਖੋ ਜਾ ਕੇ ਕਿਆ ਪ੍ਰੋਗਰਾਮ ਬਣਦਾ। ਜਵਾਕਾਂ ਨੂੰ ਲੈ ਲਿਓ, ਉਹਦਾ ਲਾਗੇ ਜੀ ਉੱਧਰ ਕਿਸਰ ਬੱਟੀਆਂ ਦੇ ਉੱਪਰ ਚੜ੍ਹ ਕੇ ਕਰਨ ਰਾਹੀਂ ਦਾ ਆਪਣੇ ਕਲੋਲਾਂ ਕਰਨ। ਪੁੱਤ ਇਹਦੇ 'ਚ ਨਾ ਓਸ ਪਈ ਵੀ ਹੋਣੀ ਆ, ਸਾਰੇ ਕੱਪੜੇ ਤੁਸੀਂ ਆਪਣੇ ਕਰ ਲੈਣੇ ਖਰਾਬ। ਹੈ ਕਰਨ, ਦੇਖਿਆ ਤੁਸੀਂ ਇੱਕ ਵਾਰ ਵੀ? ਹਾਂ ਨਿੰਦੂ, ਬੁਲਾ ਪਹਿਲਾਂ ਇੱਧਰ, ਸਤਿ ਸ੍ਰੀ ਅਕਾਲ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਫਿਰਦੇ ਅੱਜ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਨਾ ਘਮੇਰ ਆਉਣ ਲੱਗ ਜਾਣੀ ਆ ਝੂਟੇ ਲੈ ਕੇ ਉਰੇ। ਹੈਂ, ਚਲੋ ਫਿਰ ਅੰਦਰ ਨੂੰ ਪੁੱਤ, ਹਨੇਰਾ ਹੈ ਇੱਧਰ ਨਾ, ਇੱਥੇ ਨਾ ਉਹ ਆ ਜਾਂਦੇ ਆ, ਜੰਗਲੀ ਜਾਨਵਰ ਬਹੁਤ ਛੇਤੀ ਆ ਜਾਂਦੇ ਆ। ਹਾਂ ਆ ਜਾਓ ਅੰਦਰ, ਚਲੋ ਜਵਾਕ ਅੰਦਰ ਚਲੋ। ਆਇਆ ਕਰਨ ਉੱਤਰੋ, ਮੰਨ ਲਈ ਦਿੰਦੀ ਪੁੱਤ ਇੱਕ ਵਾਰ ਕਹੀ ਹੋਈ।
ਇੱਕ ਵਾਰੀ ਮੈਂ ਝੂਠ
ਤੇ ਹੁਣ ਤੁਸੀਂ ਦੇਖ ਰਹੇ ਹੋ ਨਾ ਜੀ, ਆਹ ਲੁੱਕ ਬਹੁਤ ਵਧੀਆ ਬਣਾਈ ਹੋਈ ਹੈ ਨਾ।
ਆਈ ਨਹੀਂ ਰਾਤ ਕੈਂਪਿੰਗ ਕਰਨ ਆਇਆ।
ਹਾਂ
ਆਈ ਨਹੀਂ ਰਾਤ ਕੈਂਪਿੰਗ ਕਰਨ ਆਇਆ।
ਹਾਂ, ਕੈਂਪਿੰਗ ਹੋ ਰਹੀ ਹੈ ਪੁੱਤ, ਹੁਣ ਆਪਾਂ ਨੇ ਅੰਦਰ ਜਾ ਕੇ ਕੈਂਪਿੰਗ ਹੀ ਕਰਨੀ, ਹੋਰ ਕਿਆ ਕਰਨੀ ਹੈ।
ਹਾਂ,
ਹਾਂ, ਤੇ ਆਹ ਰੰਗ ਬਰੰਗੀਆਂ ਲਾਈਟਾਂ ਜਿਹੀਆਂ ਲਾ ਕੇ ਦਿਲ ਖਿੱਚਵਾਂ ਜਿਹਾ ਬਣਾਇਆ ਵਾ ਇਹਨਾਂ ਨੇ ਪ੍ਰੋਗਰਾਮ। ਆਹ ਨਾਲ ਚੱਲ ਰਿਹਾ ਜੀ ਰੋਡ, ਇਹ ਸ੍ਰੀ ਚਮਕੌਰ ਸਾਹਿਬ ਨੂੰ ਜਿਹੜਾ ਰੋਡ ਜਾਂਦਾ ਨਾ ਜੀ ਰੋਪੜ ਤੋਂ, ਉਹਦੇ ਉੱਪਰ ਹੈ ਜੀ ਢਾਬਾ ਬਣਿਆ ਹੋਇਆ। ਕਹਿੰਦੇ ਜੀ ਮਾਈਫਲੇ ਪੰਜਾਬ, ਉਹ ਉੱਪਰ ਸਾਹਮਣੇ ਇਹਨਾਂ ਦਾ ਬੋਰਡ ਲੱਗਿਆ ਹੋਇਆ। ਤੇ ਆਹ ਲੀਤ ਕਹਿੰਦੀ ਮੈਨੂੰ ਕਿੱਥੇ ਛੱਡਦਾ ਮੇਰੇ ਪੁੱਤ ਨੂੰ, ਤੂੰ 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 ਕਿੱਧਰ ਨੂੰ ਚੱਲਿਆ ਹੁਣ, ਭੱਜਿਆ ਫਿਰਦਾ ਮੇਰਾ ਪੁੱਤ, ਹਾਏ ਹਾਏ। ਇਹ ਦੇਖਦੀ ਹੈ ਜੀ ਉੱਧਰ, ਉਹਨਾਂ ਨੂੰ ਦੇਖਦੀ ਆ ਕਰਨਾ ਰੋ ਦੋ ਜਣੇ। ਨਿੰਦੂ ਓਏ ਅਬ ਕਰਨ ਆਪਣੀ ਭੈਣ ਨੂੰ ਪੁੱਛਣਾ ਹੀ ਨਹੀਂ ਤੁਸੀਂ ਕੁਛ, ਦੋਹੇ ਜਣੇ ਤੁਸੀਂ ਆਪਣਾ ਲੱਗੇ ਵੇ ਝੂਟੇ ਲੈਣ। ਆ ਤੇਰੀ ਹਾ ਹਾ ਹਾ, ਉਹ ਬਿਠਾ ਲਓ ਵੀ ਕਾਕੇ ਨੂੰ ਵੀ। ਉਹ ਦੇਖ ਉਹਦੇ ਵਿੱਚ ਵੱਜਣਾ ਤਾਂ ਹੁਣ
ਇਹ ਝੂਟਾ ਕਿੰਨਾ ਵਧੀਆ।
ਝੂਟੇ ਦਾ ਸਾਰੇ ਵਧੀਆ ਉਰੇ।
ਚੱਲ ਬਹਿ।
ਓਏ ਓਏ ਆ ਸ਼ਾਬਾਸ਼। ਇਹਨੂੰ ਘਬਰਾਹਟ ਵੀ ਨਾ ਹੋਵੇ ਕਰਨ, ਨਾ ਥੋੜੀ ਜਿਹੀ ਇਹਨੂੰ ਠੰਡ ਲੱਗੀ ਵੀ ਪੁੱਤ।
ਨਹੀਂ, ਮਜ਼ਾ ਆਉਂਦਾ ਹੈ।
ਆਹ ਸਭ ਤੋਂ ਛੋਟੀ ਹੈ ਜੀ ਉੱਧਰ, ਉਹ ਵੀ ਆ ਕੇ ਬਹਿ ਗਈ ਇੱਧਰ।
ਸ਼ਾਰਟ ਬਣਾਇਓ।
ਛਾਟ ਛੂਟ ਨਹੀਂ ਬਣਨੇ ਲੈ, ਇਹਦਾ ਆਊਟ ਹੋ ਗਿਆ ਕੰਮ ਲੈ।
ਵਾਹ,
ਵਜਨ ਦੇਖੀ ਸਾਰੇ ਝੂਲਾ ਹਿੱਲਦਾ।
ਰੀਤ ਕਰ ਗਈ।
ਕਰਨ ਤੁਹਾਨੂੰ ਮੈਂ ਕਿਹਾ ਨਾ ਪੁੱਤ, ਉਹਨੇ ਘਬਰਾਹਟ ਹੋਣੀ ਇਹਨੂੰ।
ਇਹਨੂੰ ਚੱਕ ਲਓ ਅਸੀਂ ਉਹ ਕਰ ਇਹ ਕੱਟੀਏ।
ਚਲੋ ਉੱਠ ਕੇ ਅੰਦਰ ਚਲੋ ਪੁੱਤ। ਕਰਨ ਚਲੋ ਉੱਧਰ, ਪਿਆਰ ਨਾਲ ਕਿਹਾ ਬਸ ਸਮਝ ਲਈ ਨਾ। ਚਲ ਉੱਠ ਚੱਲ ਤੂੰ ਵੀ।
ਓਏ ਓਏ, ਕਰੀ।
ਚਲੋ ਹੁਣ ਮਿਲਦੇ ਜੀ ਅੰਦਰ ਜਾ ਕੇ, ਦੇਖਦੇ ਹਾਂ ਕਿਆ ਪ੍ਰੋਗਰਾਮ ਆਰਗੇਨਾਈਜ਼ ਹੁੰਦਾ। ਤੁਸੀਂ ਵੀਡੀਓ ਦੇ ਨਾਲ ਇੱਦਾਂ ਹੀ ਬਣੇ ਰਹੋ ਜੀ। ਪਹੁੰਚ ਗਏ ਜੀ ਅੰਦਰ ਤੇ ਬਹੁਤ ਵਧੀਆ ਇਹਨਾਂ ਨੇ ਇੱਥੇ ਡੈਕੋਰੇਸ਼ਨ ਕੀਤੀ ਹੋਈ ਆ ਆਪਣੀ ਉਹਦੇ ਅਕੋਰਡਿੰਗ। ਤੇ ਸਾਨੂੰ ਵੀ ਇਹ ਕਹਿੰਦੇ ਵੀ ਜਿਹੜਾ ਤੁਸੀਂ ਆਪਣਾ ਕੇਕ ਦੀ ਕਟਿੰਗ ਵਾਲੀ ਰਸਮ ਹੈ ਉਹ ਜਾ ਕੇ ਉੱਪਰੇ ਕਰ ਲਓ, ਤੇ ਜਿਹੜਾ ਖਾਣਾ ਪੀਣਾ ਹੈ ਉਹ ਆਪਾਂ ਕਰ ਲਾਂਗੇ ਥੱਲੇ ਜਾ ਕੇ ਜੀ, ਜੋ ਵੀ ਖਾਣਾ। ਤੇ ਆਹ ਆ ਗਿਆ ਜੀ ਕੇਕ,
ਹਾਂ
ਤੇ ਆਹ ਬੈਠੀ ਹੈ ਜੀ ਜੋੜੀ।
ਮਹਾਰਾਜ
ਹਾਂ, ਅੱਜ ਚੜ੍ਹਦੀ ਕਲਾ ਦਾ ਜੀ ਕੰਮ ਸਾਰੇ।
ਆਹ ਚੜ੍ਹ ਜਮਾਂ ਹੀ ਮੈਂ ਕਿਹਾ ਜੀ ਸਿਰੇ ਹੋਇਆ ਪਿਆ ਵਾ।
ਅੱਜ ਕੋਈ ਸ਼ਬਦ ਹੀ ਨਹੀਂ ਜੀ ਵੀ ਕੀ ਬੋਲੀਏ।
ਮੈਂ ਕਿਹਾ ਜੀ ਬਸ ਸਮਝ ਨਹੀਂ ਲੱਗਦੀ ਮੈਂ ਕਿਆ ਕਰਾਂ ਕਿਆ ਨਾ ਕਰਾਂ,
ਘਰ ਵਾਲੀ ਨੇ ਚੁੱਪ ਕਰਾਤਾ ਅੱਜ।
ਬਸ ਬਸ ਚੁੱਪ ਭਲੀ ਹੈ।
ਹਾਂ
ਆਜੋ ਇੱਧਰ ਆਜੋ ਸਾਰੇ ਜਣੇ ਪਹਿਲਾਂ।
ਲਓ ਜੀ, ਤੇ
ਆ ਜਾਓ ਆ ਜਾਓ।
ਕਿੱਥੇ ਲਾਉਣਾ ਜੀ
ਇੱਧਰ ਬੀਬੀ ਨਾਲ ਚੱਲ ਰਿਹਾ ਇੱਧਰ ਫੋਟੋ ਸ਼ੂਟ ਹੈ। ਬੀਬੀ ਤੁਸੀਂ ਵੀ ਉੱਧਰ ਬਰਾਬਰ ਬੈਠੋ ਜਾ ਕੇ,
ਮਾਤਾ ਜੀ?
ਹਾਂ
ਐਦਾਂ ਨਹੀਂ ਨਾ ਅੱਗੇ ਪਿੱਛੇ ਨਾ ਬੈਠੋ। ਚਲੋ ਉੱਥੇ, ਹਾਂ ਚਲੋ ਉੱਧਰਲੀ ਸਾਈਡ
ਮਾਤਾ ਜਾ ਮੈਂ ਵੇਟ।
ਕੋਈ ਨਾ, ਮੇਰਾ ਬਰਥਡੇ
ਆ ਜਾਓ।
ਉਹ ਚੌਲ ਤਾਂ ਇੱਥੇ ਵੀ ਪਏ ਆ, ਚੌਲ ਵੀ ਗੇਰ ਨਹੀਂ ਤੇ ਹਨਾ।
ਲੈ
ਆ ਜਾ ਮਾਤਾ,
ਆ ਜਾ ਵੀ, ਆ ਜਾ
ਚਲੋ।
ਆ ਜਾ ਸੰਦੀਪ, ਆ ਜਾ
ਲਾ ਦਵਾਂ ਅੱਗ ਫਿਰ।
ਉਹ ਤੁਸੀਂ ਵੀ ਪਿੱਛੇ ਚੱਲ ਜਾਓ ਜਵਾਕ, ਬਾਕੀ ਜਿਹੜੇ ਫਰੀ ਆ ਸਾਰੇ ਉੱਧਰ ਚੱਲ ਜਾਓ।
ਆ ਜਾ ਚਾਚੀ ਇੱਧਰ ਆ ਜਾਓ। ਇਹਨਾਂ ਨੂੰ ਵੀ ਲੈ ਚਾਚੀ ਦੇ, ਚਾਚੀ ਦੇ ਇਹਨਾਂ ਨੂੰ ਵੀ ਲੈ।
ਇੱਧਰ ਖੜੋ ਜਾ ਕੇ। ਮੈਂ ਤਾਂ ਔਖਾ।
ਓਏ ਉਹਨੇ ਦੇਖਣੀ।
ਆਏਂ ਵੀ ਹੁੰਦਾ ਹੁੰਦਾ ਚੱਲ ਪਊਗਾ ਕਿ ਨਹੀਂ ਇਹ?
ਦੇਖੋ ਪੁੱਤ, ਬੰਬ ਬੰਬ ਵੀ ਵੱਜਦਾ ਹੁੰਦਾ ਹੈ।
ਅੱਛਾ ਆਏਂ ਹੁੰਦਾ ਇਹ।
ਹੈਪੀ ਐਨੀਵਰਸਰੀ ਜੀਜੇ, ਤੈਨੂੰ ਮੁਬਾਰਕਾਂ, ਭੈਣੇ ਤੈਨੂੰ ਮੁਬਾਰਕਾਂ ਤੁਹਾਡੇ ਵਿਆਹ ਦੀਆਂ।
ਇਹ ਹੌਲੀ ਹੌਲੀ ਕਾਹਤੇ ਚੱਲਦਾ? ਇਹ ਸਾਡੇ ਰਿਸ਼ਤੇ ਵਾਂਗੂ ਬਸ ਇਹ ਟੇਢਾ ਮੇਢਾ ਜਿਹਾ ਚੱਲਦਾ। ਇਹ ਸਪੀਡ ਗੱਲ ਨਹੀਂ ਖਤਮ ਹੋਣਾ। ਇਹ ਕਹਿੰਦਾ ਮੈਂ ਹੌਲੀ ਹੌਲੀ ਖਤਮ ਹੋਊਗਾ ਹਨਾ।
ਹਾਂ, ਹੌਲੀ ਹੌਲੀ ਜ਼ਿੰਦਗੀ ਚੱਲ ਰਹੀ ਆ
ਹਾਂ,
ਇਹ ਹੌਲੀ ਹੌਲੀ।
ਸਲਾਬਿਆ ਸਲਾਬ।
ਆਰਾਮ ਨਾਲ।
ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ।
ਆਹ ਹਾਂ ਹਾਂ, ਇਹ ਖਟਪਟੇ ਖਟਪਟੀਆਂ ਯਾਦਾਂ ਖਤਮ।
ਖਤਮ।
ਖਤਮ ਹੋ ਗਈ।
ਇਹ ਯਾਦਾਂ ਕਿਸੇ ਦਿਨ ਫਿਰ ਖਤਮ ਹੋ ਜਾਣੀਆਂ, ਕੋਈ ਸਮਾਂ ਆਊਗਾ ਜਦੋਂ।
ਹਾਂ,
ਹੂੰ
ਲਓ ਜੀ ਹੁਣ ਆਪਾਂ ਲੱਗੇ ਜੀ ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਸਾਡਾ 27ਵਾਂ ਜਿਹੜਾ 26ਵਾਂ 26 ਪੂਰੇ ਹੋ ਗਏ, 27ਵਾਂ ਲੱਗ
26 26 26 ਪੂਰੇ ਹੋ ਗਏ, 27ਵਾਂ ਲੱਗ ਗਿਆ।
ਹੂੰ
27ਵਾਂ ਲੱਗ ਗਿਆ ਜੀ ਸਾਲ ਸਾਡੇ ਵਿਆਹ ਨੂੰ। ਬਹੁਤ ਵਧੀਆ।
ਜ਼ਿੰਦਗੀ ਜਾ ਰਹੀ ਹੈ ਸਾਡੀ, ਰੱਬ ਕੋਲ ਅਰਦਾਸਾਂ ਬੇਨਤੀ ਹੈ ਵੀ ਇੱਦਾਂ ਹੀ ਚਲੇ ਜਾਵੇ ਅੱਗੇ ਵੀ ਜ਼ਿੰਦਗੀ ਇਹ ਜਿੱਕਣਾ ਚੱਲ ਰਹੀ ਹੈ ਤੇ ਅੱਗੇ ਸਾਡਾ ਸਾਰੇ ਪਰਿਵਾਰ ਦਾ ਇੱਕਣਾ ਹੀ ਪਿਆਰ ਬਣਿਆ ਰਹੇ।
ਸਹੀ ਗੱਲ ਹੈ।
ਦੁੱਖ ਸੁੱਖ ਦੇ ਵਿੱਚ ਅਸੀਂ ਇੱਕ ਦੂਜੇ ਦੇ ਸਹਾਈ ਹੋਈਏ। ਤੇ ਮੇਰਾ ਪਰਿਵਾਰ ਜਿਹੜਾ ਉੱਥੇ ਵਾਲਾ ਉਹ ਵੀ ਬੈਲਨ ਗੋਡਾ ਮਾਲਾ ਵਾਲਾ ਸਾਰਾ, ਉਹ ਵੀ ਪਿੱਛੇ ਨਹੀਂ ਹੈਗਾ। ਸਾਡੀ ਜਗਤ ਮਾਂ ਹੋ ਗਈ, ਚਾਚੇ ਤਾਏ ਹੋ ਗਏ, ਸਾਰੇ ਬੈਸਟ ਹੈ। ਬਟ ਇਹ ਛੋਟਾ ਜਿਹਾ ਫੰਕਸ਼ਨ ਸੀਗਾ। ਵੈਸੇ ਮੇਰੇ ਸਾਲਾ ਸਾਹਿਬ ਨੇ ਥੋੜ੍ਹਾ ਜਿਹਾ ਕੁ ਜਿੱਦ ਕਰ ਲਈ, ਕਹਿੰਦਾ ਵੀ ਨਹੀਂ ਜੀਜੇ ਅੱਜ ਐਂ ਕਰਕੇ ਇੱਦਾਂ ਦਾ ਕਰਨੀ ਗੱਲਬਾਤ, ਮੈਂ ਤਾਂ ਕਰਕੇ ਉਹ ਕਰ ਰਿਹਾ।
ਮੈਂ ਕਰੂੰਗਾ।
ਨਹੀਂ ਅਸੀਂ ਜੇ ਸਾਰੀ ਫੈਮਿਲੀ ਇਕੱਠੀ ਹੋ ਕੇ ਕਰਦੇ ਤਾਂ ਮੈਂ ਪੁੱਛ ਕੇ ਜਾਊਂਗਾ ਇਹਦਾ ਰੇਟ ਰੂਟ। ਕੋਈ ਨੈਕਸਟ ਕੋਈ ਪ੍ਰੋਗਰਾਮ ਹੋਊਗਾ ਤਾਂ ਮੈਂ ਕਹਿੰਦਾ ਆਪਣੀ ਸਾਰੀ ਫੈਮਿਲੀ ਨੂੰ ਇੱਥੇ ਹੀ ਸੱਦ ਲਾਂਗੇ ਵੀ ਕੀ ਠੀਕ ਨਹੀਂ ਲੱਗਦਾ?
ਹੂੰ।
ਹਾਲ ਹੂਲ ਵਗੈਰਾ ਵਧੀਆ ਲੱਗਦਾ ਜੀ ਹਨਾ ਹਨਾ, ਨਾਲੇ ਸ਼ਾਂਤੀ ਜੀ ਹੈਗੀ, ਨਾਲੇ ਵਧੀਆ ਖਾਣਾ ਖੂਣਾ ਉੱਧਰ ਅਸੀਂ ਖਾ ਕੇ ਗਏ ਹਾਂ।
ਬਹੁਤ ਵਧੀਆ, ਬਹੁਤ ਵਧੀਆ। ਹੂੰ ਹੂੰ
ਬਹੁਤ ਸੋਹਣਾ ਖਾਣਾ ਬਣਾਇਆ ਇਹਨਾਂ ਨੇ। ਇਹ ਮਹਿਫਲ ਢਾਬਾ ਹੈਗਾ ਸ਼੍ਰੀ ਚਮਕੌਰ ਸਾਹਿਬ ਦਾ ਰੋਡ ਪੈਂਦਾ ਜੀ ਜਿਹੜਾ ਰੋਪੜ ਵਾਲਾ, ਉਹਦੇ ਉੱਪਰ ਪੈਂਦਾ ਜੀ ਵਿਚਾਲੇ ਜੇ ਮਹਿਫਲ ਢਾਬਾ। ਤੇ ਬਾਕੀ ਹੁਣ ਖਾ ਪੀ ਕੇ ਬਾਕੀ ਦੇ ਵਿਊ ਇਹ ਦੇਣਗੇ ਸਾਰੇ ਸਾਰੇ। ਹੁਣ ਅਸੀਂ ਕੱਟਣ ਲੱਗੇ ਹਾਂ ਜੀ ਕੇਕ।
ਹੂੰ।
ਸੇ ਵੀ ਤੂੰ ਕੱਟੂੰਗੀ ਜਾਂ ਮੇਰੇ ਹੱਥ ਨੂੰ ਫੜੂੰਗੀ? ਤੂੰ ਕੱਟ ਲੈ,
ਨਾ, ਮੈਂ ਤੈਨੂੰ ਪੜ੍ਹਦੀ ਹਾਂ।
ਤੂੰ ਫੜ ਲੈ, ਐਂ ਕਰ ਲੈ। ਓ ਬੇਟੇ ਕਿੱਥੇ ਗਏ? ਆ ਜਾ। ਲਓ ਵੀ ਲਓ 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 ਲਓ, ਇੱਧਰ ਕਰਤਾ ਵੀ ਅਸੀਂ, ਇੱਧਰ ਚੱਕ ਤੇ ਫੱਟੇ ਸੀ ਤਾਂ ਕਾਟੋ ਮਾਟੀ ਕਰਤਾ ਬਈ। ਇਹ ਆ ਲਓ ਜੀ, ਇਹ ਆ ਲਓ ਜੀ, ਪਾਤਾ ਗਾ, ਆ ਲਓ ਜੀ, ਪੈ ਗਿਆ ਗਾ, ਆ ਲਓ ਜੀ, ਇਹ ਆ ਲਓ ਜੀ।
ਗਾਹ ਤਾਂ ਪੈ ਗਿਆ ਜੀ, ਜੇ ਹੁਣ ਚਮਚੇ ਕੌਲੀ ਚ ਪਾ ਲਓ ਜੀ।
ਅੱਛਾ ਉਹ ਐਂ ਵੀ ਕਰਨਾ, ਨਾਲੇ ਕਹਿੰਦਾ ਕੇਕ ਕੱਟਣਾ ਹੁੰਦਾ।
ਹਾਂਜੀ ਹਾਂਜੀ।
ਲੈ ਆ ਮੇਰੇ ਪੁੱਤਰਾ, ਜਿਉਂਦਾ ਵਸਦਾ ਰਹਿ। I love you ਹੈ ਤੁਹਾਨੂੰ ਸਾਰਿਆਂ ਨੂੰ, ਆਈ ਲਵ you ਹੈ।
Thank you Maninder.
ਇਹ ਥੋੜੀ ਦੇਰ ਤੱਕ ਹੈ ਜੀ, ਫੇਰ ਇਹਨਾਂ ਨੇ ਲੈ ਜਾਣਾ ਜੀ।
ਅੱਛਾ
ਚੱਲ ਕੋਈ ਨਾ।
ਠੀਕ ਹੈ, ਨੋ ਪ੍ਰੋਬਲਮ। ਆਹ ਲਾ ਜੀ ਸੁਖਵੀਰ ਕੋਰੇ, ਅੱਜ ਮੈਂ ਰੋਕੀ ਨਾ, ਅੱਜ ਮੈਂ ਚੱਕ ਦੂੰ ਫਟ।
ਇਹ ਤੁਹਾਡੇ ਇਕੱਲੇ ਨੇ ਨਹੀਂ ਖਾਣੀ, ਸਾਰੇ ਨੂੰ ਮੂੰਹ ਮਿੱਠਾ ਕਰਾਉਣਾ ਜੀ।
ਹਾਂ,
ਹੁਣ ਸ਼ੂਗਰ ਹੋ ਜਾਣਾ ਜੀ।
ਐ ਰੋਂਡੀ ਨਾ ਕਰ ਬਈ ਭੁੱਲ।
ਸੁਖਵੀਰ ਦੇਖ ਕੇ ਥੋੜਾ ਜਿਹਾ ਕਰਾਈ।
ਲੈ ਮੈਂ ਕਰੂੰ।
ਅੱਜ ਨਹੀਂ, ਅੱਜ ਦਾ ਸੁਖਵੀਰ ਨੇ ਖੁੱਲੇ ਦਿਲ ਨਾਲ ਚੱਲਣਾ ਕੰਮ ਹੈ, ਖੁੱਲੇ ਦਿਲ ਨਾਲ।
ਹਾਂ, ਖੁੱਲਾ ਦਿਲ ਨਾਲ, ਬਹੁਤ ਖੁੱਲਾ ਦਿਲ।
ਹਾਂ
ਲੋ।
ਖੁੱਲੇ ਦਿਲ ਨਾਲ।
ਮਾਤਾ ਇਹਨੂੰ ਕਹਿ ਦੇ ਮਾੜਾ ਜਿਹਾ, ਸਿਖਾ ਦੇ ਆਪਣੀ ਧੀ ਨੂੰ ਕੁਛ। ਅੱਜ ਤੇਰੇ ਸਾਹਮਣੇ ਹੀ ਦੇਖ ਲੈ ਕਿਆ ਕਰਦੀ ਮੇਰੇ ਨਾਲ ਇਹ।
ਘੱਟ ਪਾ।
ਕੱਟ ਪਾ ਆ, ਹੋਰ ਘਟਾਤਾ ਲੈ।
ਬਿਮਾਰ ਹੈ ਪੁੱਤ ਤੂੰ।
ਲੋ ਲੈ, ਆ ਲੈ, ਮੈਂ ਬਿਮਾਰ ਹਾਂ ਜੀ, ਮੈਂ ਜਾ ਕੇ ਸੌਂਦਾ, ਮੈਂ ਸੌਂਦਾ, ਤੁਸੀਂ ਮੈਰਿਜ ਐਨਵਰਸਰੀ ਬਣਾ ਲਓ, ਮੈਂ ਬਿਮਾਰ ਹਾਂ।
ਹਾਂ ਹਾਂ ਬਾਬਾ ਮੈਂ ਕਰ
ਪਾ ਦੇ ਫਿਰ ਭਾਈ ਜ਼ਿਆਦਾ ਪਾ ਦੇ, ਪਾ ਦੇ, ਪਾ ਦੇ,
ਚੱਲ ਬਾ
ਕੇਕ ਚੱਕ।
ਹੋਰ ਚਮਚਾ ਹੋਰ ਭਰ ਕੇ ਪਾ ਦੇ, ਹੋਰ ਪਾ, ਹਾਂ, ਪਾ ਦੇ, ਪਾ ਦੇ।
ਇੱਕ ਪਰਕਾ ਚਮਚਾ ਪਾ ਮਾਂ ਦੇ ਨਾਲ ਦਾ। ਪਾ ਦੇ।
ਇੰਨਾ ਨਹੀਂ ਪਾਈਦਾ।
ਲੈ ਵੀ
ਮੂੰਹ ਮਿੱਠਾ ਕਰਾ ਦੋ।
ਹੁਣ ਮੈਂ ਖੜੀ ਹੋ
ਖੜੀ ਹੋ ਕੇ ਪਾਉਂਗੀ।
ਹਾਂ
ਇਹ ਨਾ ਵੀ ਇੰਨਾ ਕੁ ਪਾਈ ਬੰਦੇ ਨੂੰ ਸ਼ੂਗਰ।
ਨਹੀਂ, ਮੈਂ ਤਾਂ ਥੋੜਾ ਹੀ ਪਾਉਂਗੀ ਪੁੱਤ, ਮੈਂ ਨਹੀਂ ਇੰਨਾ ਕਰਦੀ ਕੰਮ।
ਬਈ ਹਾਂ, ਲਓ ਵਾਹਿਗੁਰੂ ਸਤਨਾਮ।
ਜੈਸਮੀਨ, ਬਾਕੀਆਂ ਨੂੰ ਸਰਵ ਕਰ ਪਲੇਟਾਂ 'ਚ ਪਾ ਕੇ।
ਮਾਤਾ, ਆਪਣੀ ਕੁੜੀ ਨੂੰ ਪੁੱਛ ਲਈ ਵੀ 27 ਸਾਲਾਂ ਚ ਇਹਨੂੰ ਮੈਂ ਦੁਖੀ ਤਾਂ ਨਹੀਂ ਕਰਿਆ?
ਨਹੀਂ।
ਨਹੀਂ ਕਰਿਆ। ਇਹ ਸਾਨੂੰ ਦੱਸ ਦਿਓ ਨਹੀਂ।
ਤੇ ਵੀ ਮੈਂ ਵੀ ਕਰਾ ਦੇਵਾਂ ਬੀਬੀ।
ਇਹ ਦੱਸਦੀ ਉਹਨੇ ਮੈਨੂੰ ਵੀ ਕਰ
ਹਾਂ, ਵੀ ਤੂੰ ਵੀ ਰਾਤ ਨੇ।
ਮੈਂ ਤਾਂ ਬਹੁਤ ਬਹੁਤ thank you ਕਰੂੰਗੀ ਭਾਈ, ਇਹਨਾਂ ਦੇ ਸਦਕੇ ਅਸੀਂ ਇਹਨਾਂ ਦੀ ਐਨੀਵਰਸਰੀ ਦੇਖੀ ਆ ਬਾਈ, ਪਾਪਾ ਦੇ ਸਦਕੇ ਤੇ ਮੰਮੀ ਦੇ ਸਦਕੇ।
ਅੱਛਾ ਰੇ, ਛੇਤੀ ਆ, ਨੇੜੇ ਨੂੰ ਆ,
ਰੌਣਕਾਂ ਰੌਣਕਾਂ ਤੇ ਲੱਗ ਗਈ
ਹਾਂ
ਨੇੜੇ ਆ ਛੇਤੀ, ਫੜੀ ਫੜ।
ਲਾਤੀ। ਹਲੇ ਟਾਈਮ ਕਿੰਨਾ ਕੁ ਪਿਆ ਡੋਲੀ ਨੂੰ?
ਹਾਂ,
ਹਟ ਜਾ, ਹਟ ਜਾ, ਪਿੱਛੇ ਹਟ ਤੂੰ।
ਡੋਲੀ ਨੂੰ ਕਿੰਨਾ ਕੁ ਟਾਈਮ?
ਹਟ ਤਾਂ ਮੈਂ ਤਾਂ ਦੇਖਣਾ ਖਾਣ ਨੂੰ ਉੱਧਰ ਦੇਖਦਾ ਤਾਂ ਡੋਲੀ ਤੋਂ ਬਾਅਦ ਦੇਖੂਗੇ।
ਸਟਾਰਟ ਹੋਇਆ ਕੰਮ।
ਹਟ ਤਾਂ ਇੱਧਰ ਦੇਖੀ ਆ ਕੰਮ।
ਹਾਂ
ਹਾਂ ਹਾਂ, ਮੈਨੂੰ ਨਹੀਂ ਆਉਣਾ। ਆਲਾ ਹੋਰ
ਅਸਲ ਮਾੜਾ ਜਿਹਾ ਪਾਣੀ।
ਆ ਲੈ ਫੜ ਪੁੱਤ।
ਅੱਛਾ ਕਹਿੰਦੇ ਤਾਂ ਬੀਬੀ
ਇਹ ਲੋ ਜੀ,
ਹਾਂ,
ਆ ਗਿਆ ਲੈਣਾ।
ਆ ਗਿਆ, ਠੀਕ ਹੈ।
ਆਪਣੇ ਕੋਲ ਰੱਖੋ ਮਾਤਾ ਇਹਨੂੰ। ਹਾਲ ਹਾਲ ਸ਼ੁਰੂ ਹੋਇਆ ਪ੍ਰੋਗਰਾਮ। ਅਰੇ ਉਹ ਨਹੀਂ ਮੋੜਦਾ ਲੱਗ।
ਮੋੜ ਹੀ ਦੇਣੀ ਹੁੰਦੇ ਸਕਨਾਂ ਦੇ ਪੈਸੇ। ਹਾਂ,
ਵਾਹਿਗੁਰੂ ਪਾਤਸ਼ਾਹ।
ਆ ਲਓ ਜੀ।
Thank you ਬੀਬੀ।
ਨਹੀਂ
ਹੌਲੀ ਹੌਲੀ।
ਆ ਲਓ। ਮੁਬਾਰਕਾਂ ਬਾਈ ਤੁਹਾਨੂੰ ਫੇਰ ਬਹੁਤ ਬਹੁਤ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ।
ਲਿਓ, ਮੈਂ ਵੀ ਮੂੰਹ ਮਿੱਠਾ ਕਰਾ ਦਾਂ।
ਹਾਂ ਹਾਂ ਹਾਂ, ਬੱਲੇ ਐਡੇ ਚਮਚੇ ਕਾ ਚੱਲੂ ਕੰਮ।
ਬਸ ਐਡਾ ਬੜਾ ਇਹ ਥੋੜਾ ਜਿਹਾ
ਉਹ ਕੌਲੀ ਉਰੇ ਨੂੰ ਕਰੋ, ਮੈਂ ਤਾਂ ਕੌਲੀ 'ਚ ਪਾਉਣ ਨੂੰ ਰੱਖਿਆ ਵਾ।
ਥੋੜਾ ਜਿਹਾ।
ਓਏ ਨਿਆਣੇ ਬੱਟੇ, ਇੱਧਰ ਆਓ ਬੇਟੇ।
ਹੈਪੀ ਐਨੀਵਰਸਰੀ ਵੀਰ ਜੀ।
Thank you.
Happy Mercedes ਸਾਨੂੰ ਸਾਰਿਆਂ ਨੂੰ।
Happy anniversary.
ਉਧਰ ਜਾਓ ਜਾਣੇ, ਉਧਰ ਇੱਧਰ ਨੂੰ ਜਾਓ।
ਬਾ ਕੌਣ
ਉਹ ਨਾ, ਮੈਂ ਤਾਂ ਪਿੱਛੇ ਰਹਿ ਗਿਆ, ਮੈਂ ਤਾਂ ਪਿੱਛੇ ਰਹਿ ਗਿਆ ਮੂੰਹ ਮਿੱਠਾ ਕਰਾਉਣ ਨੂੰ।
ਮੈਂ ਤਾਂ ਕਹੀ ਜਾਂਦਾ ਵਿੱਕੀ ਆਉਂਦਾ ਨਹੀਂ, ਮੈਂ ਚਮਚਾ ਭਰ ਕੇ ਦੇਣੇ ਵਾਲਾ ਤਾਂ ਇਹੀ ਹੈ ਇੱਕ।
ਹਾਂ, ਨਹੀਂ
ਹਾਂ, ਇਹ ਸਾਰੇ ਨਾਲੋਂ ਘੱਟ।
ਜੇ ਸੱਚਾ ਦੇਖ ਲਈ।
ਓਹੋ
ਮੈਂ ਕਰੀਮ ਨਹੀਂ ਦੇਣੀ, ਮੈਂ ਜਿਹੜਾ ਬ੍ਰੈਡ ਬ੍ਰੈਡ ਜਾਓ ਦਊਂਗਾ ਗੱਲਾਂ।
ਕਰਨ ਵੀ
ਹਾਂ।
ਹਾਂ।
ਤੈਨੂੰ ਮਿੱਠਾ ਕਰਾਏਗਾ।
ਨਾ ਨਾ, ਕੋਈ ਚੱਕਰ ਨਹੀਂ, ਉਹ ਕਰਾ ਦੀ ਪੁੱਤ।
ਮੈਨੂੰ ਵੀ ਰਹਿਣ ਦੋ।
ਆ ਲੈ, ਖਾ ਲਓ ਜੀ।
ਆਹੋ
ਵਾਹਿਗੁਰੂ ਰਹਿੰਦੀ ਉਮਰ ਤੱਕ ਐਦਾਂ ਹੀ ਪਿਆਰ ਬਣਾ ਕੇ ਰੱਖੇ ਸਾਰੇ ਪਰਿਵਾਰ ਦਾ।
ਸਾਰਿਆਂ ਨੂੰ ਚੜ੍ਹਦੀ ਕਲਾ।
ਹਾਂ, ਆ ਵਿੱਚ ਹੁਣ ਕੇਕ ਦੇ ਵਿੱਚ ਨਾ ਪੁੱਤਾ ਪਾ ਦਿਓ ਤੁਸੀਂ।
ਕੌਣ ਰਹਿ ਗਿਆ?
ਕਰਨਵੀਰ ਰਹਿੰਦਾ,
ਹੋਰ ਕੌਣ
ਕੋਈ ਰਹਿ ਗਿਆ, ਰਹਿ ਗਿਆ ਹੋਰ।
ਵੀਰ ਜੀ ਰਹਿੰਦਾ, ਭਾਬੀ ਰਹਿੰਦੀ ਆ।
ਰਹਿੰਦਾ?
ਆ ਜਾ ਵੀ ਕਰਨਾ।
ਤੈਂ ਕਰ ਲਿਆ ਸਗਨ?
ਮੈਂ ਕਰ ਅੱਛਾ ਅੱਛਾ, ਫੇਰ ਤਾਂ
ਤੈਂ ਕਰਦੇ ਫੇ ਫੁੱਫੜ ਨੂੰ ਪਾ ਦੇ, ਪਾ ਦੋ ਭਾਈ ਇਹਨੂੰ
ਲੈ ਫੜਾ ਦੋ।
ਪਾ ਦੇ ਫੁੱਫੜ ਨੂੰ।
ਭੂਈ ਨੂੰ ਵੀ। ਹਾਂ,
ਫੁੱਫੜ ਦਾ ਤਾਂ ਸ਼ੂਗਰ ਇੱਕ ਨਹੀਂ ਹਾਈ ਕਰ ਦੇਣਾ ਤੁਸੀਂ।
ਖਾ ਨਹੀਂ ਤਾਂ
ਹਾਂ ਨਾ ਮਿੰਟ।
ਓ ਯਾਰ, ਮੈਂ ਕਹਿੰਦਾ ਨਾ ਹੁਣ ਕੇਕ ਨੂੰ ਦੇਖ ਦੇਖ ਕੇ ਐਂ ਦਿਲ ਕਰਦਾ ਵੀ ਐਨੀਵਰਸਰੀ ਮੈਂ ਹੀ ਖਾ ਲਵਾਂ।
ਬਾਹਰ ਕੇ ਪਾਈ ਪੁੱਤ। ਹਾਂ, ਉਧਰ ਭੂਈ ਨੂੰ ਵੀ ਦੇ ਦੇ, ਭੂਈ ਨੂੰ।
ਮੈਂ ਉਹ ਵੀਰ ਜੀ ਨੂੰ ਦੇ ਕੇ ਆਈ ਜਿਹੜੇ ਖੜੇ ਆ।
ਉਹ ਭਾਈ ਹੁਣ ਪ੍ਰਾਹੁਣਿਆਂ ਨੇ ਨਹੀਂ ਕਹਿੰਦੇ ਸ਼ਗਨ ਮਨਾਉਣੀ ਆ, ਸਾਨੂੰ ਵੀ ਮਨਾ ਲੈਣ ਦੋ।
ਮਨਾਓ ਯਾਰ।
ਬਸ ਆਪਣੇ ਤੇ ਬਸ ਹੁਣ ਨਾ ਦੇ।
ਬਸ
ਉਹ ਪਾਪਾ ਨੂੰ ਦੇ ਦੇ, ਪਾਪਾ ਕਾ
ਕੋਈ ਨਾ ਕੋਈ ਨਾ ਦੰਦੀ।
ਤਾਂ ਮੇਰੀ ਪਹਿਲੇ ਨਿਬੇੜਤੀ ਹੈ।
ਇਹ ਤੇਰੀ ਕੁੱਤੂ ਨਹੀਂ ਤੇਰੀ, ਇਹ ਤੇਰੀ।
ਰੀਤ, ਮੰਮਾ ਪਾਪਾ ਦਾ ਮੂੰਹ ਤਾਂ ਮਿੱਠਾ ਕਰਾਇਆ ਸੀ।
ਜੀਜਾ ਜੀ, ਤੁਹਾਨੂੰ ਪਹਿਲਾਂ ਤਾਂ ਵਿਆਹ ਦੀਆਂ ਬਹੁਤ ਬਹੁਤ ਵਧਾਈਆਂ।
ਆਈ ਖਾਤੇ ਲਗਾ ਕੇ ਲੈ ਕੇ ਗਿਆ।
ਹੈਂ
ਅੱਛਾ, ਤੈਂ ਕਰ ਲਿਆ ਸਗਨ?
ਤੇ
ਮੈਨੂੰ ਪਾ ਦਿੰਦਾ ਪਹਿਲਾਂ।
ਤੈਂ ਤੇ
ਭੈਣੇ ਤੈਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ।
ਹੂੰ।
ਇੱਕ ਹੋਰ ਬੇਨਤੀ ਹੈ ਜੀ,
ਹਾਂ,
ਅਸੀਂ ਯਾਰ ਇੰਨੇ ਇੰਨੇ ਕਿਤੇ ਹਨਾ, ਸਾਨੂੰ ਸਾਡੇ ਜੀਜੇ ਨੇ ਸਾਨੂੰ ਝਿੜਕਿਆ ਵੀ ਦਿੱਤੀਆਂ, ਸਾਨੂੰ ਕੁੱਟਿਆ ਵੀ, ਪਰ
ਮੇਰਾ ਦਿਲ ਨਹੀਂ ਲੱਗਦਾ ਜੀ।
ਉਹ ਮੇਰੇ ਪੁੱਤ ਨੇ
ਕਦੇ ਵੀ ਅਸੀਂ ਇਹਨਾਂ ਦਾ ਗੁੱਸਾ ਨਹੀਂ ਕਰਿਆ। ਕਾਤੇ? ਕਿਉਂਕਿ ਇਹਨਾਂ ਨੇ ਜੋ ਵੀ ਸਾਨੂੰ ਕਿਹਾ ਸਾਡੇ ਚੰਗੇ ਲਈ ਕਿਹਾ, ਹਨਾ। ਅਸੀਂ ਹੱਸ ਕੇ ਆਪਣੇ ਪਰ ਕਿ ਵੀ ਕੋਈ ਨਹੀਂ, ਸਾਡਾ ਬਾਪ ਨਹੀਂ ਵੀ ਜੀਜਾ ਤੂੰ ਹੀ ਆ ਸਾਡਾ ਬਾਪ, ਹਨਾ,
ਹੱਸ ਕੇ ਅੱਤਿਆਚਾਰ ਸਹਿ ਹੱਸ ਕੇ ਅੱਤਿਆਚਾਰ ਸਹਿ ਜੀਜੇ ਦਾ ਆਪਣਾ।
ਵੀ ਤੂੰ ਹੀ ਆ ਸਾਡਾ ਬਾਪ। ਮੇਰੀ ਗੱਲ ਸੁਣੋ, ਜੇ ਅਸੀਂ ਗੁੱਸੇ ਹੋ ਜਾਂਦੇ ਲਾ ਤਾਂ ਸਾਡੇ ਨੂੰ ਐਂ ਕਰਤਾ ਹੈਗਾ, ਸਾਡਾ ਕਹਿ ਜਾਣਾ, ਇਹਨਾਂ ਦਾ ਕਹਿ ਜਾਣਾ, ਤਾਂ ਕੁਝ ਨਹੀਂ ਤਾਂ ਜਾਣਾ। ਬੰਦਾ ਹਮੇਸ਼ਾ ਉਹਨੂੰ ਇਹ ਕਹੂਗਾ ਜਿਹੜਾ ਕੋਈ ਆਪਣਾ, ਠੀਕ ਆ।
ਹਾਂ,
ਪਰ ਮੈਂ ਆਪਣੀਆਂ ਗਲਤੀਆਂ ਮੰਨਿਆ ਬਈ ਜਿੰਨਿਆਂ ਮੈਂ ਆਪਣੀਆਂ ਕੀਤੀਆਂ ਵੀ ਆ, ਠੀਕ ਆ ਜੀ।
ਮੈਂ ਤਾਂ ਲੈ ਚੱਲਿਆ ਜੀ।
ਤੇ ਜੀਜਾ ਜੀ ਫੇਰ ਤੁਹਾਨੂੰ ਬਹੁਤ ਬਹੁਤ ਵਧਾਈਆਂ।
Thank you.
Thank you. Okay ਭੈਣੇ, ਠੀਕ ਆ।
ਹਾਂ, ਗਲਤੀਆਂ ਮੰਨਣ ਵਾਲਾ ਨਾ ਸਭ ਤੋਂ ਬੜਾ ਕਹਾਇਆ ਜਾਂਦਾ।
ਕੋ ਹੈ
ਹਲਾ
ਮੈਂ ਨਹੀਂ ਮੰਨਦਾ ਸਾਥੀ।
ਇਹ ਤਾਂ ਬੰਦੇ ਦੀ ਚੱਲਣ ਦੇ ਘਰ।
ਇਹ ਮੈਂ ਖਾਣ ਨੂੰ।
ਬਾਅਦ ਚ ਪੁੱਛਾਂਗੇ।
ਚਲੋ ਹੁਣ ਤੇ ਮਿਲਦੇ ਆ ਜੀ, ਅਸੀਂ ਪ੍ਰਸ਼ਾਦਾ ਖਾਂਦੇ ਸਮੇਂ ਮਿਲਾਂਗੇ ਤੁਹਾਨੂੰ, ਦੇਖਦੇ ਕਿਆ ਕਿਆ ਆਰਡਰ ਹੁੰਦਾ ਅੱਜ।
ਚਲੋ ਬਈ ਆਪਣਾ ਕੱਟਾਂ ਪਾਓ ਫੜੇ ਕਰ
ਅੱਜ ਮਿੱਠੇ ਵਾਲੇ ਰਿਕਾਰਡ ਤੋੜ ਦੇਣੇ, 15 ਦਿਨ ਫੇਰ ਵਰਤ ਰੱਖੂਗੇ ਮਿੱਠੇ ਦਾ। ਠੀਕ। ਲੰਗਰ ਆ ਗਿਆ ਜੀ, ਦਾਲ ਮੱਖਣੀ ਆ ਗਈ ਦੇ ਤੇ ਕਿਆ ਕਿਆ, ਮੈਨੂੰ ਤਾਂ ਰਾਇਤਾ ਵੀ ਲੱਗਦਾ ਵਿੱਚ ਤੁਹਾਡਾ, ਪਾਲਕ ਪਨੀਰ, ਕਿਹੜਾ ਕਿਹੜਾ ਪਨੀਰ ਪਤਾ ਨਹੀਂ ਯਾਰ, ਕਿਆ ਕਿਆ ਇਹ ਕਿਆ ਕਿਆ ਖਾ ਕੇ ਹਾਜ਼ਮ ਕਰੀ ਜਾਂਦਾ ਸਾਡਾ ਮਹਿਤਾ, ਇਹਦਾ ਸਾਨੂੰ ਵੀ ਨਹੀਂ ਪਤਾ ਹੈਗਾ।
ਕਰਨ ਵੇਟ ਕਰ
ਹਾਂ, ਤੇ ਸਾਰੀ ਫੈਮਿਲੀ ਜੀ ਹੁਣ
ਥੋੜਾ ਜਿਹਾ ਲੈ ਲਾ। ਹਾਂ,
ਤਿਆਰ ਆ,
ਤਿਆਰ ਆ ਰਾਸ਼ਨ ਖਾਣ ਨੂੰ ਹੈ।
ਹਾਏ
ਹਾਂ, ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਅੱਜ,
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਦਾਲ ਲੈਣੀ ਹੈ।
ਇਹ ਓਲੇ ਚ ਫਿਰੀ ਜਾਣਾ।
ਰਾਸ਼ਨ ਪਾਣੀ ਦੀ ਤਿਆਰੀ ਆ।
ਲਓ ਜੀ,
ਆ ਕਿਸੇ ਹੋਰ ਨੂੰ ਦੇ ਦੇ,
ਪਾਪਾ ਨੂੰ ਪਾਈ ਤੀ ਮੈਂ ਥਾਲੀ ਆ। ਪਾਪਾ ਤੁਸੀਂ
ਕਰਨ ਦੇ ਕਰਨ ਦੇ ਕਰਨ ਦੇ।
ਕਰਨ ਨੂੰ ਦੇ ਦੇ।
ਆ ਫੜ।
ਤੇ ਹੁਣ
ਬੀਬੀ ਨੂੰ ਪਾ ਦੋ ਦਾਲ।
ਹਾਂ ਹਾਂ, ਇਹ ਕਹਿੰਦੀ ਮੈਨੂੰ ਥਾਲੀ ਦੇ ਦੇ।
ਪਹਿਲਾਂ ਇੱਕ ਵਾਰ ਨਾ
ਸਲਾਦ ਇੱਕ ਇੱਕ ਹੋਰ ਪਲੇਟ ਲੈ ਕੇ ਆ ਸਲਾਦ ਦੀ।
ਜੈਸਮੀਨ ਔਰੇ ਨੂੰ ਫੜਾ
ਚਲ ਇੱਕ ਹੋਰ ਲਿਆ ਦੇ।
ਇੱਕ ਹੋਰ ਲਿਆ ਦੋ, ਕੋਈ ਚੱਕਰ ਨਹੀਂ।
ਆ ਲੈ ਫੜ ਜਾ ਤੂੰ।
ਅਛਰੇ ਵੀਰੇ ਨੂੰ ਪਾਤਾ।
ਅਛਰੇ ਨੂੰ ਪਾਉਣਾ ਨਾ
ਪਾਈਓ ਸਾਰਿਆਂ ਨੂੰ ਪਾ ਦਿਓ, ਇਕੱਲੇ ਅਛਰੇ ਵੀਰੇ ਦਾ ਹੀ ਨਾ ਧਿਆਨ ਰੱਖੋ ਅੱਜ।
ਦਾਲਾਂ ਦੇ ਵਿੱਚ ਪਾ ਦੇ। ਨਹੀਂ ਤੂੰ ਪਾ ਦੇ
ਬੜੇ ਲਾਣੇਦਾਰ ਦਾ ਬੜਾ ਧਿਆਨ ਆ ਵੀ ਹੈਂ,
ਨਹੀਂ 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 ਜੀ, ਨਹੀਂ, ਤੁਹਾਡੇ ਨਾਲੇ ਆ।
ਆ ਪਾਓ ਦਾਲ ਵੀ ਮਾਮੇ ਦਾਲ ਮਾਮੇ ਨੂੰ
ਸਾਡੇ ਨਾਲ ਆ। ਚੱਲ ਠੀਕ, ਇਹਦੇ ਚ ਚੱਲ ਇਹਨੂੰ ਹੋਰ ਨੂੰ ਦੇ ਦੇ ਕਿਸੇ ਨੂੰ।
ਮੈਂ ਲੈ ਲੈਣੀ ਹੈ।
ਹਾਂ, ਮੈਨੂੰ ਪਾ ਦੇ, ਮੈਂ ਲੈ ਲੈਂਦਾ।
ਕੋਈ ਨੀ।
ਯਾਰ ਦਾਲ
ਹਾਂ
ਲਿਓ।
ਦੇਣੀ ਹੈ ਤੇ ਪਈ ਜਾਂਦੇ ਹੋਰ।
ਆ ਬਾਲਟੀ ਮੈਨੂੰ ਦੇ ਦਿਓ, ਮੈਂ ਚੂਰ ਕੇ ਖਾ ਲੂੰਗਾ।
ਉਹ ਨਾ ਇੱਧਰ ਲੈਣੀ ਹੈ ਰੋਟੀ ਬਣਾ
ਹਾਂ,
ਆ ਬਾਲਟੀ ਮੈਨੂੰ ਦੇ ਦਿਓ।
ਆ ਲੈ
ਇਹਦੇ ਹੱਥ ਕਿਵੇਂ ਬਰਫ਼ ਵਰਗੇ,
ਆਪਾਂ ਦੋਹੇ ਖਾਣਾ ਹੈ।
ਖਾਣੇ
ਲੋ ਪਾਪਾ।
ਮੰਮਾ ਮੰਮਾ ਹੱਥਾਂ 'ਚ ਦੇ
ਹੱਥ ਤਾਂ ਤੇਰੇ ਠੰਡੇ ਨੇ,
ਚਲ ਇਹ ਤਾਂ ਹੁਣ ਵਿਚਾਰੀ ਘੁੰਮਦੀ ਇੱਕ ਨਹੀਂ, ਹੁਣ ਠੰਡੇ ਹੀ ਹੋਣੇ ਇਹਦੇ ਹੱਥ।
ਲੈ।
ਬਹੁਤ ਠੰਡੇ ਆ, ਬਰਫ਼ ਵਰਗੇ।
ਮੌਸਮ ਵੀ ਠੰਡਾ ਹੋ ਗਿਆ, ਠੰਡ ਵੀ ਬਹੁਤ ਹੋ ਗਈ।
ਹਾਂ,
ਇਹ ਹੈ ਵੀ ਢਿੱਲੀ ਜਿਹੀ, ਇਹਨੂੰ ਦਵਾਈ ਦੇਣੀ ਨਹੀਂ ਯਾਦ ਰਹੀ, ਇੱਕ ਨਹੀਂ ਆ ਗਿਆ ਸੀ।
ਆ ਹੋਰ ਲੈ ਲਿਓ ਅਭੀ
ਚੱਲ ਜਾ ਕੇ ਦੇ ਦਾਂਗੇ ਹੁਣ।
ਚਲੋ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ।
ਲੈ ਬੀਬੀ, ਫੜ ਜਾ।
ਯਾਰ ਰੋਟੀ ਤਾਂ ਦੇ ਦੋ।
ਸਭ ਤੋਂ ਪਹਿਲਾਂ ਤੁਹਾਨੂੰ ਬੀਬੀ ਨੂੰ ਪਾ ਕੇ ਦੇਣੀ ਚਾਹੀਦੀ ਸੀ ਰੋਟੀ।
ਦੇ ਤੇ ਬੀਬੀ ਬੈਠੀ ਦੇਖੀ ਸੀ।
ਅੱਛਾ ਫੇਰ ਠੀਕ ਹੈ।
ਬੀਬੀ ਰਹਿ ਤੇ ਲੈਣਾ।
ਚਲੋ ਹੁਣ।
ਆਓ ਜੀ, ਤੁਸੀਂ ਵੀ ਆਓ ਜੀ, welcome ਹੈ ਜੀ ਸਾਰਿਆਂ ਨੂੰ।
ਹਾਂ।
ਲਓ ਜੀ, ਆ ਗਈ ਕਿ ਤੁਹਾਡੀ ਸਲਾਦ ਦੀ ਪਲੇਟ ਹੋਰ। ਤੇ ਹੁਣ ਖਾਓ, ਪ੍ਰਭੂ ਦੇ ਗੁਣ ਗਾਓ। ਮਿਲਦੇ ਹੁਣ ਪ੍ਰਸ਼ਾਦਾ ਛਕ ਕੇ, ਫਿਰ ਦਵਾਂਗੇ ਵਿਊ ਕਿੱਦਾਂ ਦਾ ਲੰਗਰ ਤਿਆਰ ਕਰਿਆ ਉਰੇ। ਪ੍ਰਸ਼ਾਦਾ ਲਿਆ ਜੀ ਛਕ, ਦੇੜਾ ਪਾ ਕੇ ਰੱਖਤਾ ਸਮਾਨ ਦਾ, ਕੁਝ ਨਹੀਂ ਛੱਡਿਆ। ਆ ਮਾਂ ਜੀ ਨੇ ਵੀਡੀਓ ਨੂੰ ਦੇਖ ਕੇ ਸ਼ੁਰੂ ਕਰਤਾ, ਨਹੀਂ ਝੂਠ ਛੱਡੀ ਬੈਠਾ ਤਾਂ ਥਾਲ ਦੇ ਵਿੱਚ ਵੀ ਬਾਈ ਨੇ ਕਹੇ ਦੇਣਾ।
ਖਾਣਾ ਸੱਚੀ ਉਹ ਬਹੁਤ ਸਵਾਦ ਤਾ, ਛੱਡਣ ਨੂੰ ਝੂਠ ਜੀ ਨਹੀਂ ਕਰਦਾ।
ਹਾਂ, ਬਾਕੀ ਵੀ ਰੂਹ ਖੁਸ਼ ਕਰਤੀ ਅੱਜ।
ਪਰ ਅਸੀਂ ਤਾਂ ਦੂਈ ਵਾਰ ਖਾਧਾ।
ਤੁਸੀਂ ਦੂਈ ਵਾਰ ਖਾਧਾ, ਅਸੀਂ ਫਸਟ ਟਾਈਮ ਵਾਲੇ ਆ। ਬਹੁਤ ਵਧੀਆ ਜੀ।
ਅਸੀਂ ਇੱਕ ਵਾਰ ਚ ਦੋ ਦੋ ਵਾਰ ਖਾ ਲਈ ਦਾ।
ਇੱਕ ਵਾਰ ਚ ਦੋ ਦੋ ਵਾਰ।
ਆਹੋ, ਬੱਕਰੇ ਬੁਲਾ ਦੀ ਦਾ।
ਚਲੋ ਹਾਂ,
ਆਹ ਤੇ ਕੁੜੀ ਸੰਭਾਲੋ ਜਾ ਕੇ।
ਰੀਤ ਗਈ ਜਾਈ ਮੜਾ
ਉਹ ਰੀਤ ਗਈ, ਰੀਤ।
ਉਹ ਰੀਤ ਦੇਖੋ ਜੀ, ਰੀਤ ਆਪਣੀ ਮਰਜ਼ੀ ਕਰਦੀ ਕਰ ਰਹੀ। ਗਏ ਉਧਰ ਨੂੰ ਜੀ, ਉਹਨਾਂ ਦੇ ਮਗਰ ਪੌੜੀਆਂ ਉਤਰ ਰਹੀ ਆ। ਉਹਨਾਂ ਨੇ ਇੱਕ ਥੱਲੇ ਝੂਟਾ ਦੇਖ ਲਿਆ, ਉਹਦੇ ਮਗਰ ਹੋਏ ਵੇ ਉਹ। ਪੁੱਪੂ ਪੁੱਤ, ਤੇਰੇ 'ਚ ਨਿਗਾਹ ਸਾਡੀ, ਇਹ ਪੌੜੀਆਂ ਤੇਰੇ ਉਤਰਨ ਲਾਇਕ ਨਹੀਂ ਹੈਗੀ। ਆ ਜਾ, ਆ ਜਾ ਮੇਰੀ ਉਂਗਲੀ। ਕਿਆ ਨੋ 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 ਨੋ, ਕਿਆ ਨਹੀਂ ਜਾਣਾ ਹੈਗਾ? ਨੋ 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 ਨਹੀਂ ਕਰਨੀ ਹੈਗੀ। ਚਲੋ ਮੈਨੂੰ ਚੱਕਾਂ ਜੀ, ਦੇਖਦਾ ਅਗਲਾ ਪ੍ਰੋਗਰਾਮ ਕਿਆ ਬਣਦਾ। ਆ ਗਿਆ ਜੀ ਫਿਰ। ਹੁਣ 105 ਜੀ ਚ ਹੋਏ ਬੈਠੇ ਸਾਰੇ ਹੀ, ਵੀ ਕਿਆ ਨਿਕਲਦਾ ਸੱਪ। ਸੱਪ ਵੀ ਬਹੁਤ ਮਹਿੰਗਾ ਪੈ ਗਿਆ। ਨਾ ਨਾ, ਐਨ ਬਿਲਕੁਲ ਜਾਇਜ਼ ਹੈ, ਕੋਈ ਜ਼ਿਆਦਾ ਨਹੀਂ ਹੈਗਾ।
ਬਹੁਤ ਠੀਕ ਹੈ।
ਇਹਦਾ ਤਾਂ ਦਿੱਕਤ ਕੋਈ ਨਹੀਂ ਹੈਗੀ ਐ ਨਾ ਵੀ ਹੁਣ ਪੇਮੈਂਟ ਦੇਣ ਵਾਲਾ ਬੰਦੇ ਨੂੰ ਵਿਆਹ ਮੁਬਾਰਕਾਂ ਭਾਈ, ਜਿਹਨੇ ਵਿਆਹ ਦਾ ਉਹਨੂੰ ਉਹੀ ਦਊਗਾ ਪੇਮੈਂਟ ਵੀ ਹੁਣ।
ਨਹੀਂ
1900 ਰੁਪਏ ਹੀ ਬਸ।
Incoming voice call from Mary Manjita Jan.
ਹੁਣ ਕੋਈ ਪੇਮੈਂਟ ਤਾਂ ਮੈਂ ਹੀ ਦੇਣੀ ਹੈ ਜੀ, ਇਹ ਤਾਂ ਮੈਨੂੰ ਪਤਾ ਹੀ ਹੈ।
ਹਾਂ
ਉਹ ਇਹਨਾਂ ਦਾ ਸੌਦਾ ਹੋਇਆ ਮੈਂ ਹੁਣ ਪਹਿਲਾਂ ਰੋਟੀ ਮੈਂ ਦਊਂਗਾ ਸੇ ਪਹਿਲੇ ਤੂਨੇ।
ਹਾਂ
ਆ ਗਈ, ਆ ਗਈ।
ਫਿਰ ਆਈ ਜੀ।
ਠੀਕ ਹੈ ਮਾਤਾ, ਬਸ ਹੁਣ ਆਰਾਮ ਨਾਲ ਚਲੇ ਜਾਈਂ ਵੀ ਛੱਡ ਕੇ ਵਿੱਕੀ ਇਹਨਾਂ ਨੂੰ,
ਚੰਗਾ,
ਤੁਸੀਂ ਮਾੜਾ ਜਿਹਾ
ਹਾਂ ਹਾਂ,
ਅਸੀਂ ਉਰੀ ਖੜਦੇ 2-4 ਮਿੰਟ ਹਲ ਆ ਲੈਣ ਦੇ ਬਾਹਰ ਦੀ, ਤੂੰ ਇਹਨਾਂ ਨੂੰ ਛੱਡਿਆ ਮਾੜਾ ਜਿਹਾ ਜਾ ਕੇ। ਹਾਂ ਹਾਂ
ਤੁਸੀਂ ਥੋੜੇ ਜਿਹੇ ਫੋਟੋ ਸ਼ੂਟ ਕਰੋ, ਮੈਂ ਤੁਹਾਡੇ ਪੇਕੇ ਸਹੁਰੇ ਨੂੰ ਛੱਡ ਕੇ ਆਉਂਦੀ ਕਹਿੰਦੀ।
ਬਸ ਠੀਕ ਹੈ, ਇਹਦੇ ਪੇਕਿਆਂ ਨੂੰ ਛੱਡਿਆ ਸੀ, ਮੇਰੇ ਸਹੁਰੇ ਨੂੰ ਨਾ ਛੱਡ ਕੇ ਆਈ।
ਮੈਂ ਪੇਕੇ ਨੂੰ ਛੱਡੇ ਆਉਣੀ ਹੈਗੀ।
ਹਾਂ
ਚੱਲ ਠੀਕ ਹੈ, ਕੋਈ ਨਾ, ਮੇਰੇ ਪੇਕੇ ਆ ਇਹ।
ਚਲੋ ਬੈਠੋ
ਸਤਿ ਸ਼੍ਰੀ ਅਕਾਲ।
ਚੱਲ ਆ ਚੱਲੀਏ।
ਬੈਠੋ।
ਵੈਸੇ ਅੰਦਰ ਭੰਗੜਾ ਪੈ ਸਕਦਾ ਵਾ। ਉਹ ਨਿਕਲ ਗਏ ਤੇ ਹੁਣ ਉਹ
ਰਹਿਣ ਦੇ।
ਪੈ ਸਕਦਾ, ਪੈ ਸਕਦਾ।
ਨਹੀਂ ਨਹੀਂ, ਉਹਨੂੰ ਠੀਕ ਦਾ ਮਾਸੀ ਨੂੰ ਮੁੰਡਾ।
ਨਹੀਂ, ਉਹ ਚਲੇ ਗਏ ਤੇ ਹੁਣ
ਨਹੀਂ, ਉਹ ਤੇ ਹੈਗੀ ਆ, ਉਹ ਹੈਗੇ ਆ।
ਨਹੀਂ ਨਹੀਂ ਹੈਗੀ, ਹਰ ਹੋਰ ਬੈਠੀ ਫੈਮਿਲੀ ਅੰਦਰ। ਹਾਂ
ਇਹਦਾ ਹੋਰ ਫੈਮਿਲੀ ਆ ਬਹੁਤ। ਚਲੋ ਬੈਠੋ ਵੀ ਬੈਠੋ। ਠੀਕ ਆ ਜੀ, ਹੁਣ ਇਹਨਾਂ ਨੂੰ ਛੱਡ ਕੇ ਘਰ ਜਾ ਕੇ ਹੀ ਮਿਲਦੇ ਆ।
ਉਹ
ਪਹੁੰਚ ਗਏ ਜੀ ਘਰ ਤੇ ਹੁਣ ਪ੍ਰਸ਼ਾਦਾ ਰਸਣ ਇੰਨਾ ਕੁ ਛਕ ਲਿਆ ਵੀ ਬਾਗ ਵਾਸੀਆਂ ਸਾਰਿਆਂ ਨੂੰ ਰਸਤੇ 'ਚ ਲੱਗ ਗਿਆ। ਹੁਣ ਬਾਈ ਨੂੰ ਲੱਗ ਗਈਆਂ ਛਿੱਕਾਂ, ਵਿਆਹ ਦੇ ਚੌ 'ਚ ਠੰਡ ਲਵਾ ਲਈ।
ਠੰਡ ਠੰਡ ਲਵਾ ਲਈ, ਹੁਣ ਸਵੇਰੇ ਦੇਖੂਗੇ ਕਿਆ ਬਣਦਾ।
ਸਵੇਰੇ। ਹਾਂ,
ਜ਼ਿਆਦਾ ਕੋਈ ਸ਼ਬਦ ਹੈ ਨਹੀਂ ਕਹਿਣ ਵਾਸਤੇ।
ਆ ਦੇਖੋ, ਮੈਂ ਝੂਠ ਨਹੀਂ ਤਾਂ ਬੋਲਦਾ ਜੀ।
ਮੈਂ ਆ ਬਦਾਮ ਜੀ।
ਬਦਾਮ,
ਹਾਂ
ਕਾਜੂ।
ਇਹ ਦਿਮਾਗ ਖਾਂਦੀਆਂ ਬਹੁਤ ਜ਼ਿਆਦਾ ਇਹ।
ਹਾਂ ਹਾਂ
ਕਾਜੂ ਬਾਬਾ ਸਾਰਾ ਕੁਝ ਪੂਰਾ ਰੱਖੀਦਾ ਆਪਣੇ ਸਰਾਣੇ ਰੱਖੀਦਾ। ਇਹਦੀ ਕੀ ਸਰਾਣੇ ਰੱਖਣ ਵਾਲੇ ਬਹੁਤ ਉਹ ਵੀ ਹੈਗੀਆਂ, ਕਿਆ ਕਹਿੰਦੇ ਆ ਇਹ
ਤਰ੍ਹਾਂ
ਖੁਸ਼ਬੂ ਆਈ ਜਾਂਦੀ ਆ, ਤਾਕਤ
ਦਾਖਾਂ।
ਦਾਖਾਂ ਵੀ ਹੈਗੀਆਂ।
ਹਾਂ
ਆਈ ਜਾਂਦੀ ਆ ਤੁਹਾਡੇ ਰੱਖਣ ਵਾਲੇ।
ਹਾਂ, ਕਹਿੰਦੇ ਹੁੰਦੇ ਬਦਾਮ ਖਾਣ ਦਾ ਕਰਨੀ ਆਉਂਦੀ, ਠੋਕਰਾਂ ਖਾਣ ਦਾ ਗੱਲ ਹੁੰਦੀ ਹੈ, ਪਰ ਮੈਨੂੰ
ਹਾਂ,
ਹਾਂ, ਫਿਰ ਤੁਸੀਂ ਪਤਾ।
ਤਾਂ ਬਦਾਮਾਂ ਗਲੇ ਆ ਰਹੀ ਹੈ। ਮੈਨੂੰ ਤਾਂ ਇਹ ਦਿਮਾਗ ਦੀ ਤਾਕਤ ਆ ਰਹੀ, ਹੋਰ ਨਹੀਂ ਹੋ ਘੱਟੋ ਘੱਟ।
ਚਲੋ ਚਲੋ ਠੀਕ ਹੈ ਜੀ, ਕਿਸੇ ਅਗਲੀ ਵੀਡੀਓ 'ਚ ਮਿਲਦੇ ਹਾਂ।
ਚਲੋ ਜੀ, ਮਿਲਦੇ ਕਿਸੇ ਅਗਲੀ ਵੀਡੀਓ 'ਚ।
ਮਹਾਰਾਜ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।